ਆਪ ਦੇ ਅੱਤਵਾਦੀ ਪੰਨੂ ਨਾਲ ਸਬੰਧਾਂ ਤੇ ਪਵਨ ਟੀਨੂੰ ਨੇ ਚੰਨੀ ਤੇ ਕੀਤਾ ਪਲਟਵਾਰ। ਚੰਨੀ ਨੂੰ ਜਲੰਧਰ 'ਚ ਕਿਸੇ ਦਸ ਲੋਕਾਂ ਦੇ ਨਾਂ ਗਿਣਾਉਣੇ ਚਾਹੀਦੇ ਹਨ ਜੋ ਕਿ ਉਹਨਾਂ ਦੇ ਪਰਿਵਾਰ ਨੂੰ ਆਪਣੀਆਂ ਵੋਟਾਂ ਪਾਉਣਗੇ। ਸਾਬਕਾ ਸੀਐਮ ਕਾਂਗਰਸ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਆਪ ਪਾਰਟੀ ਤੇ ਫੰਡਿੰਗ ਨੂੰ ਲੈ ਕੇ ਗੰਭੀਰ ਦੋਸ਼ ਲਗਾਏ ਸਨ ਅਤੇ ਇੱਕ ਚੋਣ ਪ੍ਰੋਗਰਾਮ ਦੇ ਵਿੱਚ ਇਹ ਦੋਸ਼ ਲਗਾਇਆ ਗਿਆ ਸੀ ਕਿ ਆਪ ਪਾਰਟੀ ਦੇ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨਾਲ ਉਹਨਾਂ ਦੇ ਸੰਬੰਧ ਹਨ, ਜਿਸ ਤੋਂ ਬਾਅਦ ਸਿਆਸੀ ਮਾਹੌਲ ਗਰਮਾ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਆਪ ਆਪ ਪਾਰਟੀ ਦੇ ਉਮੀਦਵਾਰ ਪਵਨ ਟੀਨੂੰ ਨੇ ਚੰਨੀ ਦੇ ਬਿਆਨ ਤੇ ਹੀ ਪਲਟਵਾਰ ਕਰਦੇ ਹੋਏ ਜਵਾਬ ਦਿੱਤਾ। ਟੀਨੂੰ ਨੇ ਕਿਹਾ ਕਿ ਉਹਨਾਂ ਨੇ ਚੰਨੀ ਦੇ ਵੱਲੋਂ ਬੀਬੀ ਜਗੀਰ ਕੌਰ ਨਾਲ ਕੀਤੇ ਹੋਏ ਦੁਰਵਿਵਹਾਰ ਨੂੰ ਕਾਫੀ ਟਰੋਲ ਦੇ ਵਿੱਚ ਲਿਆ ਜਾ ਰਿਹਾ ਹੈ। ਟਰੋਲਿੰਗ ਹੋਣ ਤੋਂ ਬਾਅਦ ਚੰਨੀ ਪੂਰੀ ਤਰ੍ਹਾਂ ਵਿਵਾਦਾਂ ਦੇ ਨਾਲ ਘਿਰ ਚੁੱਕੇ ਹਨ ਅਤੇ ਹੁਣ ਉਹ ਬੀਬੀ ਜਗੀਰ ਕੌਰ ਨੂੰ ਲੈ ਕੇ ਟਰੋਲ ਹੋਣ ਤੋਂ ਬਾਅਦ ਕਹਿ ਰਹੇ ਹਨ ਕਿ ਬੀਬੀ ਜਗੀਰ ਕੌਰ ਉਹਨਾਂ ਦੀ ਭੈਣ ਹੈ ਅਤੇ ਉਸਨੇ ਕਿਹਾ ਕਿ ਉਹ ਜੋ ਵੀ ਹੈ ਉਹ ਝੁਲਸ ਗਿਆ। ਜਦਕਿ ਪਵਨ ਟੀਨੂੰ ਨੇ ਕਿਹਾ ਕਿ ਚੰਨੀ ਸਾਹਿਬ ਨੂੰ ਅਜੇ ਤੱਕ ਜਲੰਧਰ ਦੀਆਂ ਸੜਕਾਂ ਤੱਕ ਦਾ ਨਹੀਂ ਪਤਾ ਅਤੇ ਚੰਨੀ ਕਿਸੇ ਦਸ ਲੋਕਾਂ ਦਾ ਨਾਮ ਨਹੀਂ ਲੈ ਸਕਦਾ। ਇਸ ਦੌਰਾਨ ਉਹਨਾਂ ਕਿਹਾ ਕਿ ਜੇਕਰ ਕਿਸੇ ਜਲੰਧਰ ਵਾਸੀ ਨੂੰ ਕੋਈ ਕੰਮ ਮਿਲਦਾ ਹੈ ਤਾਂ ਕੀ ਉਹ ਇੱਕ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰੇਗਾ ਚੰਨੀ? ਜਾਂ ਉਹਨਾਂ ਨੇ ਕਿਹਾ ਕਿ ਪਿਛਲੀਆਂ ਚੋਣਾਂ ਦੇ ਵਿੱਚ ਦੋ ਸੀਟਾਂ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਉੱਥੇ ਹੀ ਲੋਕਾਂ ਨੂੰ ਚੰਨੀ ਬਾਰੇ ਪਤਾ ਲੱਗਾ, ਜਿਸ ਕਾਰਨ ਹੁਣ ਉਹ ਜਲੰਧਰ ਸੀਟ ਤੋਂ ਚੋਣ ਲੜਨ ਦੇ ਲਈ ਆਏ ਹਨ। ਉਹਨਾਂ ਨੇ ਦੱਸਿਆ ਕਿ ਨਾ ਤਾਂ ਚੰਨੀ ਸਾਹਿਬ ਦੀ ਜਲੰਧਰ ਦੇ ਵਿੱਚ ਕੋਈ ਵੋਟ ਹੈ ਅਤੇ ਨਾ ਹੀ ਉਹਨਾਂ ਦੇ ਪਰਿਵਾਰ ਨੇ ਕਿਸੇ ਮੈਂਬਰ ਦੀ ਇੱਥੇ ਵੋਟ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਹਨਾਂ ਦੇ ਪੁੱਤਰ ਅਤੇ ਨੂੰਹ ਵੀ ਅਜੇ ਤੱਕ ਵੋਟ ਨਹੀਂ ਪਾਉਂਦੇ, ਤਾਂ ਫਿਰ ਜਲੰਧਰ ਦੇ ਲੋਕ ਉਹਨਾਂ ਨੂੰ ਵੋਟ ਕਿਉਂ ਦੇਣਗੇ?
ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਹੈ? ਕੀ ਲੋਕ ਮੁੱਦੇ ਦੱਸ ਰਹੇ ਨੇ ਤੁਹਾਨੂੰ ਜਦੋਂ ਲੋਕਾਂ 'ਚ ਵਿਚਰਦੇ?
ਦੇਖੋ, ਬਹੁਤ ਜ਼ਬਰਦਸਤ ਹੁੰਗਾਰਾ ਮਿਲਿਆ। ਤੁਸੀਂ ਵੀ ਵੇਖਿਆ ਅੱਜ ਹਜ਼ਾਰਾਂ ਦੀ ਗਿਣਤੀ 'ਚ ਵੋਲੰਟੀਅਰਸ ਜਿਹੜੇ ਆ ਉਹ ਕਾਗਜ਼ ਦਾਖਲ ਕਰਨ ਮੌਕੇ ਰੋਡ ਸ਼ੋਅ 'ਚ ਆਏ। ਇਹ ਆਮ ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਨੇ ਆਮ ਲੋਕਾਂ ਵਾਸਤੇ ਬਣਾਈ ਹੈ। ਇਹ ਬਹੁਤ ਵੱਡਾ ਇੱਕ ਤਬਦੀਲੀ ਦਾ ਸਾਈਨ ਆ ਪੂਰੇ ਦੇਸ਼ ਵਿੱਚ। ਇਹ ਤਬਦੀਲੀ ਪੰਜਾਬ 'ਚ ਆਈ ਆ, ਦਿੱਲੀ 'ਚ ਆਈ ਆ, ਲੇਕਿਨ ਪੂਰੇ ਦੇਸ਼ 'ਚ ਆਉਣੀ ਆ। ਉਹਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਸਹਿਯੋਗ ਕਰਨ ਲਈ, ਉਹਨਾਂ ਨੂੰ ਹੋਰ ਮਜ਼ਬੂਤ ਕਰਨ ਲਈ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਪਾਰਟੀ ਜਿੱਤੂਗੀ। ਮੁੱਦੇ ਬਹੁਤ ਆ, ਮੁੱਦੇ ਜਲੰਧਰ 'ਚ ਵੀ ਬੜੇ ਆ। ਕੰਮ ਕਰਾਂਗੇ ਸ਼ਹਿਰ ਦੇ ਵੀ, ਪਿੰਡਾਂ ਦੇ ਵੀ, ਵਿਕਾਸ ਦੇ ਵੀ, ਖਾਸ ਕਰਕੇ ਬੇਰੁਜ਼ਗਾਰੀ ਜਿਹੜੀ ਬਹੁਤ ਹੈ। ਤੇ ਜਲੰਧਰ ਨੂੰ ਉੱਨੀ ਸੌ ਸਤਾਸੀ ਤੋਂ ਬਾਅਦ ਕਿਸੇ ਵੀ ਕੇਂਦਰ ਦੀ ਸਰਕਾਰ ਨੇ, ਚਾਹੇ ਉਹ ਕਾਂਗਰਸ ਰਹੀ ਹੈ ਕੇਂਦਰ 'ਚ, ਚਾਹੇ ਬੀਜੇਪੀ ਰਹੀ ਹੈ, ਕੋਈ ਪ੍ਰੋਜੈਕਟ ਨਹੀਂ ਦਿੱਤਾ ਜਿੱਥੇ ਕੋਈ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਰੁਜ਼ਗਾਰ ਹਾਸਲ ਕਰ ਸਕਦੇ। ਰੇਲਵੇ ਕੋਚ ਫੈਕ- ਫੈਕਟਰੀ ਕਪੂਰਥਲਾ ਮਿਲੀ ਸੀ ਉੱਨੀ ਸੌ ਸਤਾਸੀ 'ਚ, ਉਸ ਤੋਂ ਬਾਅਦ ਕੁਛ ਨਹੀਂ ਮਿਲਿਆ। ਉਹਦੇ ਵਿੱਚ ਵੀ ਹੁਣ ਬਹੁਤ ਵੱਡੇ ਪੱਧਰ ਤੇ ਨਿੱਜੀਕਰਨ ਕਰਤਾ।
ਕੇਂਦਰ ਨੇ ਵੱਡੇ ਮਹਿਕਮੇ banking, insurance, telecom, railway, Air India, ਉਹਦੇ ਵਿੱਚ ਹੰਡਰਡ ਪਰਸੈਂਟ ਨਿੱਜੀਕਰਨ ਕਰਤਾ। ਉਹਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ, ਪੜ੍ਹੇ ਲਿਖਿਆਂ ਨੂੰ ਨੌਕਰੀ ਮਿਲਦੀ ਹੁੰਦੀ ਸੀ, ਉਹ ਖਤਮ ਹੋ ਗਈ ਹੈ। ਅਤੇ ਇਸ ਕਰਕੇ ਇਹ ਮੁੱਦਾ ਹੈ ਬਹੁਤ ਵੱਡਾ, ਇਹਨੂੰ ਕੇਂਦਰ 'ਚ ਜਾ ਕੇ ਆਪਾਂ ਬੋਲਾਂਗੇ।
ਚੰਨੀ ਸਾਹਿਬ ਤੁਹਾਡੇ ਟੱਕਰ 'ਚ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਕੇਂਦਰ ਸਰਕਾਰ ਨੇ, ਕਿਉਂਕਿ ਸਾਡਾ ਜਿਹੜਾ ਜਲੰਧਰ ਆ, ਦੁਆਬਾ ਆ, ਇਹ ਐਨ ਆਰ ਆਈਆਂ ਦਾ ਘਰ ਆ। ਐਨ ਆਰ ਆਈ ਕੋਈ ਵੀ ਇੱਥੇ ਆਪਣੀ ਪ੍ਰਾਪਰਟੀ ਵੇਚੇ, ਉਹਨੂੰ ਵੀਹ ਪੁਆਇੰਟ ਅੱਠ ਪਰਸੈਂਟ ਯਾਨੀ ਇੱਕੀ ਪਰਸੈਂਟ ਦੇ ਕਰੀਬ ਕੇਂਦਰ ਨੇ ਉਹਨਾਂ ਨੂੰ ਟੈਕਸ ਲਾ ਦਿੱਤਾ। ਪਿਛਲੇ ਛੇ ਕੁ ਮਹੀਨੇ ਹੋ ਗਏ ਇਸ ਗੱਲ ਨੂੰ, ਸ਼ਾਇਦ ਸਾਲ ਹੋ ਗਿਆ। ਜੇ ਕੋਈ ਐਨ ਆਰ ਆਈ ਭਰਾ ਸਾਡਾ ਕਰੋੜ, ਇਹ ਬੇਇਨਸਾਫੀ ਹੈ। ਇਹ
ਚੰਨੀ ਸਾਹਿਬ ਤੁਹਾਡੀ ਟੱਕਰ 'ਚ ਕਿਸ ਤਰ੍ਹਾਂ ਦੇ?
ਚੰਨੀ ਸਾਹਿਬ ਨੂੰ ਤਾਂ ਹਾਲੇ ਜਲੰਧਰ ਦੇ ਰਾਹ ਹੀ ਨਹੀਂ ਪਤਾ। ਉਹ ਤਾਂ ਐਵੇਂ ਤਾਸ਼ ਤੂਸ਼ ਖੇਡ ਕੇ, ਘੁੰਮ ਫਿਰ ਕੇ ਆਪਣਾ ਟਾਈਮ ਬਿਤਾਉਂਦੇ ਆ। ਉਹ ਜਲੰਧਰ ਨਾਰਥ ਵਿੱਚ ਖੜ੍ਹੇ ਕਹੀ ਜਾਂਦੇ ਮੈਂ ਜਲੰਧਰ ਛਾਉਣੀ 'ਚ ਖੜ੍ਹਾ। ਉਹ ਜਾਂਦੇ ਗੁਰਾਇਆਂ ਨੂੰ ਆ ਅਤੇ ਉਹ ਪਿੰਡ ਜਿਹੜਾ ਗੁਰਾਇਆਂ ਦਾ, ਉਹ ਲੱਭਦੇ ਫਗਵਾੜੇ ਜਾ ਕੇ ਆ। ਸੋ ਉਹਨਾਂ ਨੂੰ ਇੱਥੇ ਦਾ ਪਤਾ ਨਹੀਂ। ਚੰਨੀ ਜੀ ਜਲੰਧਰ ਦੇ ਕਿਸੇ ਦਸ ਬੰਦਿਆਂ ਦਾ ਨਾਂ ਨਹੀਂ ਲੈ ਸਕਦੇ। ਕੱਲ੍ਹ ਨੂੰ ਇਹ ਕਾਂਗਰਸੀ ਆ ਜਾਂ ਕੋਈ ਹੋਰ ਜਲੰਧਰ ਦੇ ਲੋਕ ਕਿੱਥੇ ਜਾਣਗੇ? ਕੋਈ ਕੰਮ ਪੈ ਗਿਆ, ਇੱਕ ਸੌ ਸੱਠ ਕਿਲੋਮੀਟਰ ਦੂਰ ਜਾਣਗੇ। ਫਿਰ ਕਾਂਗਰਸ ਦੇ ਜਿਹੜੇ ਉਮੀਦਵਾਰ ਆ, ਉਹ ਤਾਂ ਆਦਤਨ ਐਸੇ ਆ ਕਿ ਉਹ ਬਾਅਦ 'ਚ ਫੋਨ ਹੀ ਨਹੀਂ ਕਹਿੰਦੇ ਚੁੱਕਦੇ। ਇਸੇ ਕਰਕੇ ਉਹ ਪਿਛਲੀ ਵਾਰੀ ਦੋ ਹਜ਼ਾਰ ਬਾਈ 'ਚ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਗਏ, ਜ਼ਮਾਨਤਾਂ ਜ਼ਬਤ ਕਰਾਤੀਆਂ ਉੱਥੇ ਲੋਕਲ ਭਦੌੜ ਅਤੇ ਚਮਕੌਰ ਸਾਹਿਬ 'ਚ। ਅਤੇ ਉਹ ਉੱਥੇ ਉਹਨਾਂ ਦੇ ਬਾਰੇ ਲੋਕਾਂ ਨੂੰ ਪਤਾ ਸੀ, ਉੱਥੇ ਐਕਸਪੋਜ਼ਡ ਆ, ਉੱਥੇ ਪਤਾ ਵੀ ਇਹ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਾਮਿਲ ਨਹੀਂ ਹੁੰਦੇ, ਕੰਮ ਨਹੀਂ ਕਰਦੇ। ਉੱਥੋਂ ਹਾਰੇ, ਉਹ ਹਾਰ ਤੋਂ ਡਰਦੇ ਹੋਏ ਤਾਂ ਹੁਣ ਜਲੰਧਰ ਵੱਲ ਨੂੰ ਆ ਗਏ ਆ। ਅਤੇ ਜਲੰਧਰ ਤਾਂ ਬੜਾ you know ਪੜ੍ਹੇ ਲਿਖੇ ਲੋਕਾਂ ਦਾ ਇਲਾਕਾ ਆ। ਇੱਥੇ ਤਾਂ ਸੇਵਾਦਾਰ ਚਾਹੀਦਾ ਲੋਕਲ, ਜਿਹਨੂੰ ਪਤਾ ਹੋਵੇ ਚੱਪੇ ਚੱਪੇ ਦਾ। ਅਤੇ ਮੈਂ ਜਲੰਧਰ ਦਾ ਜੰਮਪਲ ਹਾਂ, ਜਲੰਧਰ ਮੇਰੀ ਜਨਮ ਭੂਮੀ, ਜਲੰਧਰ ਮੇਰੀ ਕਰਮ ਭੂਮੀ।
ਅੱਛਾ, ਕੀ
ਇੱਥੇ ਰਹਿ ਕੇ ਜਲੰਧਰ ਦੇ ਸਾਰੇ ਕੰਮ ਕਰਾਂਗੇ, ਇੱਥੇ ਹਾਜ਼ਰ ਰਵਾਂਗੇ।
ਕੈਂਟ
ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲਿੰਕ ਹੈਗੇ ਆ ਗੁਰਪਤਵੰਤ ਸਿੰਘ ਪੰਨੂ ਦੇ ਨਾਲ,
ਉਹ ਅਪਸੈਟ ਅਪਸੈਟ ਹੋ ਗਏ, ਪਤਾ ਕਿਉਂ?
ਕਹਿੰਦੇ ਫੰਡਿੰਗ ਆ ਰਹੀ ਹੈ ਬਾਹਰੋਂ।
ਜਿੱਦਣ ਦਾ ਉਹਨਾਂ ਨੇ ਜਿੱਦਣ ਜਿੱਦਣ ਦਾ ਨਾ ਉਹ ਬੀਬੀ ਜਗੀਰ ਕੌਰ ਜੀ ਨਾਲ ਉਹਨਾਂ ਨੇ ਮਾੜੀ ਹਰਕਤ ਕੀਤੀ ਭੱਦੀ, ਉਹ ਤੋਂ ਬਾਅਦ ਉਹ ਟਰੋਲ ਬੜੇ ਹੋ ਰਹੇ ਆ, ਲੋਕੀ ਉਹਨਾਂ ਨੂੰ ਬੜਾ ਮਾੜਾ ਕਹਿ ਰਹੇ, ਤਾਂ ਹੁਣ ਅਪਸੈਟ ਹੋਏ ਆ।
ਕਹਿੰਦੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਫੰਡਿੰਗ ਕੀਤੀ ਜਾ ਰਹੀ ਹੈ ਬਾਹਰੋਂ।
ਜੋ ਮਰਜ਼ੀ ਕਹਿ ਲੈਣ, ਕੋਈ ਗੱਲ ਨਹੀਂ।
ਅੱਛਾ, ਕੈਂਟ ਹਲਕੇ
ਧੁੱਪ ਵੀ
ਤੁਹਾਡੇ ਸੈਂਟਰ ਦੇ ਵਿਧਾਇਕ ਤੇ ਵੀ,
ਦੇ
ਉਹਨਾਂ ਨੂੰ ਧੁੱਪ ਵੀ ਲੱਗੀ ਆ ਹੁਣ।
ਸੈਂਟਰ ਦੇ ਵਿਧਾਇਕ ਦੇ ਉੱਪਰ ਵੀ ਕਈ ਸਵਾਲ ਖੜੇ ਕੀਤੇ, ਕਹਿੰਦੇ ਲਾਟਰੀ ਦਾ ਸਾਰਾ ਕਾਰੋਬਾਰ ਉਹ ਕਰ ਰਹੇ ਆ।
ਚਲੋ ਤੁਸੀਂ ਜੇ ਕੋਈ ਗੱਲ ਹੈਗੀ, ਤੁਸੀਂ ਮੀਡੀਆ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਅਦਾ ਕਰੋ।
ਅੱਛਾ ਸਰ, ਇੱਕ
ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਵਿੱਚ?
ਬੀਜੇਪੀ ਕੋਈ ਵੀ ਨਹੀਂ ਫਾਈਟ 'ਚ। ਚੰਨੀ ਸਾਹਿਬ ਤਾਂ ਇੱਕ ਤਰੀਕ ਸ਼ਾਮ ਨੂੰ ਚਾਰ ਵਜੇ ਤੱਕ ਇੱਥੇ ਰਹਿਣਗੇ। ਅੱਛਾ, ਉਹਨਾਂ ਦੀ ਆਪਣੀ ਵੋਟ ਵੀ ਇੱਥੇ ਹੈ ਨਹੀਂ, ਨਾ ਉਹਨਾਂ ਦੇ ਪਰਿਵਾਰ ਦੀ ਇੱਕ ਵੀ ਵੋਟ ਇੱਥੇ ਆ। ਉਹਨਾਂ ਦੇ ਮੁੰਡੇ ਨੇ, ਉਹਨਾਂ ਦੀ ਘਰਵਾਲੀ ਨੇ ਵੀ ਜਾ ਕੇ ਉੱਥੇ ਵੋਟ ਪਾਉਣੀ ਹੈ। ਉਹ ਵੀ ਵਿਚਾਰੇ ਚੰਨੀ ਨੂੰ ਨਹੀਂ ਵੋਟ ਪਾਉਣਗੇ, ਤਾਂ ਇੱਥੇ ਜਲੰਧਰ ਦੇ ਲੋਕ ਕਿਉਂ ਪਾਉਣਗੇ? ਜਦ ਉਹਨਾਂ ਦੀ ਵਾਈਫ ਉਹਨਾਂ ਨੂੰ ਵੋਟ ਨਹੀਂ ਪਾਊਗੀ, ਉਹਨਾਂ ਦਾ ਪਰਿਵਾਰ ਉਹਨਾਂ ਨੂੰ ਵੋਟ ਨਹੀਂ ਪਾਊਗਾ, ਤੇ ਫਿਰ ਜਲੰਧਰ ਵਾਲੇ ਕਿਉਂ ਪਾਉਣਗੇ?
ਅੱਛਾ ਸਰ, ਇੱਕ ਕੈਂਟ
ਉਹ ਕਦੇ ਘਰ ਲੈ ਲਿਆ ਮੈਂ ਜਲੰਧਰ ਦੇ ਵਿੱਚ।
ਦੋ ਦੋ ਮਹੀਨੇ ਲਈ, ਦੋ ਮਹੀਨੇ ਲਈ ਕਹਿੰਦੇ ਕਿਰਾਏ ਤੇ ਲਿਆ ਘਰ।
ਉਹ ਕਹਿੰਦੇ ਉੱਥੇ ਉੱਥੇ ਰਹਿਣਾ ਹੈ। ਹੂੰ। ਅੱਛਾ, ਕੈਂਟ ਏਰੀਆ ਤੋਂ
ਅੱਛਾ, ਤੁਹਾਡੇ ਦਿਮਾਗ ਤੇ ਕਿਉਂ, ਤੁਸੀਂ ਮੇਰੇ ਤੋਂ ਸੁਣਨਾ ਕੀ ਚਾਹੁੰਦੇ ਆ?
ਸਰ, ਸੁਣਾ ਦਿਓ ਜੋ ਸੁਣਾ। ਅੱਛਾ, ਕੈਂਟ ਏਰੀਆ ਕੈਂਟ ਏਰੀਆ ਇੱਕ ਇੱਕ ਲਾਸਟ ਸਵਾਲ ਹੈ, ਇੱਕ ਲਾਸਟ ਸਵਾਲ ਹੈ।
ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਬਾਰੇ ਦੱਸ ਦਿਓ ਤੁਸੀਂ ਜੋ ਸੁਣਨਾ ਚਾਹੁੰਦੇ ਹੋ।
ਹਾਂਜੀ,
ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਦੇ ਬਾਰੇ ਦੱਸ ਦਿਓ।
ਕਿਹਦੀ?
ਚੰਨੀ ਸਾਹਿਬ
ਉਹ ਦੇਖੋ, ਬੀਬੀ ਜਗੀਰ ਕੌਰ ਜੀ ਬੜੇ ਆਦਰਨੀय ਹੈ, ਸਤਿਕਾਰਯੋਗ ਹੈ। ਉਹ ਜੋ ਸ਼ਰੇ ਕਚਹਿਰੀ ਦੇ ਵਿੱਚ ਲੋਕਾਂ ਦੇ ਸਾਹਮਣੇ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਹਰਕਤ ਕੀਤੀ ਹੈ, ਉਹ ਨਹੀਂ ਕਰਨੀ ਚਾਹੀਦੀ ਸੀ। ਇੱਕ ਜ਼ਿੰਮੇਵਾਰ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਸੀ। ਇਹਦੇ ਨਾਲ ਇਸੇ ਕਰਕੇ ਲੋਕ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਮਾੜਾ ਚੰਗਾ ਕਹਿ ਰਹੇ ਆ। ਆਪਾਂ ਨੂੰ ਆਪਣੇ ਆਚਰਣ 'ਚ, ਆਪਣੇ ਬਿਹੇਵ 'ਚ ਸ਼ਾਲੀਨਤਾ ਤੇ ਰੱਖਣੀ ਚਾਹੀਦੀ ਹੈ। ਹੋਰ ਸਾਡੇ ਭਾਰਤੀ ਸਭ ਸੱਭਿਆਚਾਰ ਹੈ ਕੀ?
ਪਹਿਲੇ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ ਇਹਨਾਂ ਦਾ?
ਪਹਿਲੇ ਇੱਕ ਉਹ ਮਾਮਲਾ ਸੀ ਇੱਕ ਮੀਟੂ ਵਾਲਾ, ਉਹਦੇ ਵਿੱਚ ਇੱਕ ਆਈ ਏ ਐਸ ਮਹਿਲਾ ਅਧਿਕਾਰੀ ਉਹਨੂੰ ਅਸ਼ਲੀਲ ਮੈਸੇਜ ਭੇਜਦੇ ਸੀ ਚੰਨੀ ਜੀ।
ਨੀਟੂ ਆਈਐਸ।
ਇਹਨਾਂ ਨੂੰ ਫਿਰ ਹਟਾਇਆ ਵੀ ਗਿਆ ਸੀ, ਪਰ ਇਹ ਟਲੇ ਨਹੀਂ ਸੀ। ਫਿਰ ਆਈ ਏ ਐਸ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਚੀਫ ਮਿਨਿਸਟਰ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ ਤੇ ਚੀਫ ਮਿਨਿਸਟਰ ਸਾਹਿਬ ਨੇ ਫਿਰ ਇਹਦੇ ਕੋਲੋਂ ਮਾਫੀ ਮੰਗਾਈ ਸੀ। ਔਰ ਫਿਰ ਇਹਨਾਂ ਨੇ ਕਿਹਾ ਸੀ ਨਹੀਂ, ਇਹ ਤਾਂ ਮੇਰੀ ਭੈਣ ਹੈ, ਉਹ ਆਈ ਏ ਐਸ ਕੁੜੀ ਨੂੰ ਕਿਹਾ ਸੀ। ਤੇ ਹੁਣ ਜਦੋਂ ਲੋਕਾਂ ਨੇ ਮਾੜਾ ਚੰਗਾ ਕਿਹਾ, ਲੋਕਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਵੈਸੇ ਇਸ ਕਾਰਵਾਈ ਤੇ, ਤੇ ਹੁਣ ਬੀਬੀ ਜੀ ਨੂੰ ਵੀ ਕਹਿ ਦਿੱਤਾ ਮੇਰੀ ਇਹ ਭੈਣ ਆ। ਮਤਲਬ ਇਹ ਗੱਲ ਠੀਕ ਨਹੀਂ, ਸਿਆਣਾ ਬੈਣਾ ਬੰਦਾ ਉਹਦੇ ਲਈ ਠੀਕ।
ਅੱਛਾ ਟੀਨੂ ਸਾਹਿਬ, ਲਾਸਟ ਸਵਾਲ ਹੈ, ਇੱਕ ਕੈਂਟ ਹਲਕੇ ਤੋਂ ਸੁਰਿੰਦਰ ਸੋਢੀ, ਉਹਨਾਂ ਦੀ ਨਾਰਾਜ਼ਗੀ ਚੱਲ ਰਹੀ ਹੈ, ਮਨਾਉਣ ਜਾਓਗੇ ਉਹਨਾਂ ਨੂੰ? ਕਿਵੇਂ ਹੈ ਕਿ ਉਹ ਨਾਲ ਨਹੀਂ ਚੱਲਣਗੇ, ਕਿੰਨਾ ਕੁ ਇਫੈਕਟ ਪਏਗਾ ਤੁਹਾਡੇ ਤੇ?
ਸਤਿਕਾਰਯੋਗ ਸੁਰਿੰਦਰ ਸਿੰਘ ਸੋਢੀ ਜੀ ਪਾਰਟੀ ਦੇ ਸੀਨੀਅਰ ਆ, ਉਹਨਾਂ ਨੇ ਚੋਣ ਵੀ ਲੜੀ ਪਿਛਲੀ ਕੰਡ ਤੋਂ। ਉਹ ਬੜੇ ਪੱਕੇ ਪਰਪੱਕ ਸਿਰੜੀ ਆਮ ਆਦਮੀ ਪਾਰਟੀ ਦੇ ਸਿਪਾਹੀ ਆ। ਕੋਈ ਗੱਲ ਨਹੀਂ, ਪਾਰਟੀਆਂ 'ਚ ਕਈ ਵਾਰੀ ਫੈਸਲਿਆਂ 'ਚ ਉੱਪਰ ਥੱਲੇ ਹੋ ਜਾਂਦੀ ਆ, ਉਹ ਪਾਰਟੀ ਦੇ ਨਾਲ ਹੀ ਨੇ।
ਠੀਕ ਠੀਕ, thank you ਜੀ। ਚਲੋ ਜੀ।